ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel Exam Study with Job Alert ਤੇ। ਅੱਜ ਦੀ ਅਪਡੇਟ ਹੈ ਵੈਕੈਂਸੀ ਨੂੰ ਲੈ ਕੇ ਜੀ। ਗਰੁੱਪ X ਅਤੇ Y ਦੇ ਵਿੱਚ ਪੋਸਟਾਂ ਨਿਕਲੀਆਂ ਨੇ indain airforse airmen ਦੇ ਵਿੱਚ। ਤਾਂ ਯੋਗਤਾ ਜਿਹੜੀ ਦਸਵੀਂ ਅਤੇ ਬਾਰ੍ਹਵੀਂ ਹੈ, ਉਮਰ ਹੱਦ ਇੱਕੀ ਪਲੱਸ ਹੋਣੀ ਚਾਹੀਦੀ ਹੈ। ਤਾਂ ਇਹ ਲੇਟੈਸਟ ਅਪਡੇਟ ਹੈ, ਪੂਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਕੌਣ-ਕੌਣ ਅਪਲਾਈ ਕਰ ਸਕਦਾ ਹੈ। ਇਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਤੁਹਾਨੂੰ ਇਸੇ ਤਰ੍ਹਾਂ ਅਪਡੇਟ ਇਨਫੋਰਮੇਸ਼ਨ ਮਿਲਦੀ ਰਹੇ। ਤਾਂ ਸ਼ੇਅਰ ਕਰਦੇ ਹਾਂ ਜੀ ਪੂਰੀ ਜਾਣਕਾਰੀ। ਤਾਂ ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਇਹਨਾਂ ਦੀ ਐਪਲੀਕੇਸ਼ਨ ਫੀਸ ਦੀ। ਤਾਂ ਟੋਟਲ ਇਹਦੀ ਢਾਈ ਸੌ ਰੁਪਈਆ ਜਿਹੜੀ ਉਹ ਫੀਸ ਹੈਗੀ। ਪੇਮੈਂਟ ਹੈ ਆਨਲਾਈਨ ਹੈ, debit card, credit card, internet banking ਤੁਸੀਂ ਪੇਮੈਂਟ ਜਿਹੜੀ ਜਮ੍ਹਾਂ ਕਰਵਾ ਸਕਦੇ ਹੋ। ਚਲਾਨ payment any Axis Bank branch, Axis Bank ਦੀ ਬ੍ਰਾਂਚ ਵਿੱਚ ਤੁਹਾਨੂੰ ਜੋ ਫੀਸ ਹੈ ਸਬਮਿਟ ਕਰਵਾਉਣੀ ਹੋਏਗੀ। Starting date to apply online ਬਾਈ ਇੱਕ ਦੋ ਹਜ਼ਾਰ ਇੱਕੀ ਤੋਂ, ਕਲੋਜ਼ਿੰਗ ਡੇਟ ਹੈ ਸੱਤ ਦੋ ਦੋ ਹਜ਼ਾਰ ਇੱਕੀ। ਆਨਲਾਈਨ ਐਗਜ਼ਾਮ ਦਿੱਤਾ ਹੋਇਆ ਇਹਨਾਂ ਨੇ ਅਠਾਰਾਂ ਟੂ ਬਾਈ ਚਾਰ ਦੋ ਹਜ਼ਾਰ ਇੱਕੀ ਤਰੀਕ ਤੱਕ। ਇਸ ਤੋਂ ਬਾਅਦ ਏਜ ਲਿਮਟ ਦੀ ਗੱਲ ਕਰਦੇ ਹਾਂ। ਅਪਰ ਏਜ ਲਿਮਟ ਇੱਕੀ ਇਅਰਸ, ਸੋਲਾਂ ਇੱਕ ਦੋ ਹਜ਼ਾਰ ਇੱਕ, ਉਨੱਤੀ ਬਾਰਾਂ ਦੋ ਹਜ਼ਾਰ ਚਾਰ, ਤਾਂ ਇਹ ਦਿਨ ਇਹਦੇ ਵਿੱਚ ਐਡ ਕੀਤੇ ਜਾਣਗੇ। Qualification group X except education instructor trade, plus two pass ਹੋਣੀ ਚਾਹੀਦੀ ਹੈ। ਐਗਜ਼ਾਮੀਨੇਸ਼ਨ ਮੈਥਮੈਟਿਕਸ, ਫਿਜ਼ਿਕਸ ਅਤੇ ਇੰਗਲਿਸ਼ ਦੇ ਵਿੱਚ ਤੁਹਾਡੇ ਜੋ ਪੰਜਾਹ ਪਰਸੈਂਟ ਮਾਰਕਸ ਹੋਣੇ ਚਾਹੀਦੇ ਨੇਗੇ, ਜਾਂ ਫਿਰ three years diploma in engineering ਦਾ ਹੋਣਾ ਚਾਹੀਦਾ ਹੈ। Group Y I A F musician trades, ਇਹਦੇ ਵਿੱਚ ਵੀ ਪਲੱਸ ਟੂ ਪਾਸ ਹੈ, ਮਿਨੀਮਮ ਮਾਰਕਸ ਪੰਜਾਹ ਪਰਸੈਂਟ ਤੁਹਾਡੇ ਹੋਣੇ ਚਾਹੀਦੇ ਨੇ। Group Y medical assistant trades only, ਇਹਦੇ ਵਿੱਚ ਵੀ plus two pass, intermediate physics subject, chemistry, biology ਅਤੇ ਇੰਗਲਿਸ਼, ਇਹਨਾਂ ਵਿੱਚੋਂ ਘੱਟੋ ਘੱਟ ਪੰਜਾਹ ਪਰਸੈਂਟ ਤੁਹਾਡੇ ਮਾਰਕਸ ਨੇ ਜਿਹੜੇ ਹੋਣੇ ਚਾਹੀਦੇ ਨੇ। ਤਾਂ ਟੋਟਲ ਵੈਕੈਂਸੀ ਇਹਨਾਂ ਨੇ ਨਹੀਂ ਦੱਸੀ, ਏਅਰਮੈਨਸ ਗਰੁੱਪ ਐਕਸ ਅਤੇ ਵਾਈ ਇਹਦੀਆਂ ਵੈਕੈਂਸੀਆਂ ਦੱਸੀਆਂ ਨੇ। ਜੋ ਵੀ ਐਲੀਜੀਬਲ ਨੇ, ਇੰਟਰਸਟਿਡ ਨੇ, ਇਹ ਵੈਕੈਂਸੀਆਂ ਭਰਨੀਆਂ ਚਾਹੁੰਦੇ ਨੇ ਤਾਂ ਉਹ ਜ਼ਰੂਰ ਅਪਲਾਈ ਕਰ ਸਕਦੇ ਨੇ। ਬਾਈ ਤਰੀਕ ਤੋਂ ਇਹਨਾਂ ਦੀ ਡੇਟ ਹੈ ਜਿਹੜੀ ਅਪਲਾਈ ਕਰਨ ਦੀ ਉਹ ਸਟਾਰਟ ਹੋ ਰਹੀ ਹੈ ਬਾਈ ਇੱਕ ਦੋ ਹਜ਼ਾਰ ਇੱਕੀ ਤੋਂ ਅਤੇ ਲਾਸਟ ਡੇਟ ਹੈ ਜਿਹੜੀ ਸੱਤ ਦੋ ਦੋ ਹਜ਼ਾਰ ਇੱਕੀ ਹੈ। ਸੋ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਜੀ। ਧੰਨਵਾਦ।